ਸਤਿਗੁਰੂ ਕਹਿੰਦੇ ਸੀ ਕਿ ਤੁਸੀਂ ਵੀ ਮਧੂ ਮੱਖੀਆਂ ਵਾਂਗੂ ਰਹੋ, ਤੁਹਾਡੇ ਸਮਾਜ ਤੇ ਇੱਕ ਤੇ ਵਿਪਤਾ ਪੈਂਦੀ ਹੈ, ਤੁਸੀਂ ਸਾਰੇ ਇਕੱਠੇ ਹੋ ਜਾਓ। ਮਧੂ ਮੱਖੀਆਂ ਕੋਲ ਕੀ ਹੁੰਦਾ? ਇੱਕ ਸ਼ਹਿਦ ਹੁੰਦਾ, ਸ਼ਹਿਦ। ਸ਼ਹਿਦ ਮਿੱਠਾ ਹੁੰਦਾ ਤੇ ਮਹਿੰਗਾ ਹੁੰਦਾ। ਤੇ ਜੇ ਅਸੀਂ ਇਕੱਠੇ ਰਵਾਂਗੇ, ਸਾਡੇ ਕੋਲ ਵੀ ਸ਼ਹਿਦ ਹੋਊਗਾ ਮਿੱਠਾ। ਉਹ ਸ਼ਹਿਦ ਕਿਹੜਾ ਆਪਣੇ ਕੋਲ? ਉਹ ਹੈਗਾ ਪਾਵਰ ਦਾ, ਕਿਉਂਕਿ ਪਾਵਰ ਨਾਲ ਹੀ ਸਭ ਕੁਝ ਹੈ। ਸਾਡੇ ਬੰਦੇ ਇੱਥੇ ਤੱਕ ਦਿਹਾੜੀਆਂ ਤੇ ਜਾਂਦੇ ਆ, ਤੁਹਾਨੂੰ ਪਤਾ ਹੀ ਹੈ ਪਾਵਰ ਕੀ ਚੀਜ਼ ਹੁੰਦੀ ਹੈ। ਕਿਸੇ ਦੀ ਤਾਂ ਗਲੀ ਹੈ ਮਿੰਟਾਂ 'ਚ ਬਣੀ ਹੁੰਦੀ ਹੈ। ਸਾਡੇ ਵਾਲਿਆਂ ਦੇ 5 ਲੱਖ, 5 ਲੱਖ ਵਾਲੇ ਕਾਰਡ ਨਹੀਂ ਬਣੇ ਹੋਏ। ਠੀਕ ਹੈ, ਇੱਕ ਮੋਦੀ ਦੀ ਸਕੀਮ ਆਈ ਸੀ ਘਰ ਬਣਾਉਣ ਵਾਲੀ, ਆਵਾਸ ਯੋਜਨਾ। ਜਿਨ੍ਹਾਂ ਕੋਲ ਪਾਵਰ ਹੁੰਦੀ ਹੈ ਨਾ, ਕੱਲ ਨੂੰ ਇਹ ਫਾਈਲ ਭਰਦਾ ਤੇ ਨਾਲ ਦੀ ਨਾਲ ਅਗਲੇ ਦੇ ਅਕਾਊਂਟ 'ਚ ਪੈਸੇ ਆ ਜਾਂਦੇ ਆ। ਤੇ ਸਾਡੇ ਗਰੀਬਾਂ ਦੇ ਵਿਚਾਰਿਆਂ ਦੇ ਇਲਾਜ ਕਰਾਉਣ ਵਕਤ ਵੀ ਪੈਸੇ ਨਹੀਂ ਹੁੰਦੇ ਤੇ ਅਗਲਿਆਂ ਦੇ ਕਾਰਡ ਚੱਲ ਜਾਂਦੇ ਆ। ਕਿਉਂ? ਸਾਡੇ ਕੋਲ ਪਾਵਰ ਹੀ ਨਹੀਂ ਹੈ, ਅਸੀਂ ਜੁੜੇ ਨਹੀਂ ਹੋਏ। ਤਾਂ ਹੀ ਤਾਂ ਸਤਿਗੁਰੂ ਕਹਿੰਦੇ ਸੀ ਕਿ ਮਧੂ ਮੱਖੀਆਂ ਵਾਂਗ ਰਹੋ। ਇੱਕ ਹੋਰ ਐਗਜ਼ਾਮਪਲ ਦਿੰਦਾ, ਇੱਕ ਝਾੜੂ ਘਰਾਂ 'ਚ ਹੁੰਦਾ ਹੀ ਹੈ ਨਾ ਸਾਰੇ ਕੋਲ, ਤਿੱਲੀ ਵਾਲਾ ਝਾੜੂ। ਉਹ ਤਿੱਲੀ ਵਾਲਾ ਝਾੜੂ ਕੀ ਕੰਮ ਆਉਂਦਾ? ਇੱਕ ਵਾਰ ਆਵਾਜ਼ ਨਾਲ ਜ਼ਰੂਰ ਦੱਸ ਦਿਓ। ਸੱਚੀ ਸਮਾਜ ਸੁੱਤਾ ਹੋਇਆ ਨਾ ਦਿਖਾਓ ਕਿ ਅਸੀਂ ਇੱਥੋਂ ਸੋਚ ਕੇ ਜਾਈਏ ਕਿ ਸੱਚੀ ਸਾਡਾ ਸਮਾਜ ਸੁੱਤਾ ਹੋਇਆ। ਇੱਕ ਵਾਰ ਜ਼ਰੂਰ ਦੱਸ, ਝਾੜੂ ਕੀ ਕੰਮ ਆਉਂਦਾ? ਝਾੜੂ ਦਾ ਪਤਾ ਹੀ ਹੋਊਗਾ ਤੁਹਾਨੂੰ। ਹਾਂ, ਸਾਫ ਸਫਾਈ ਦਾ ਕੰਮ। ਤੇ ਝਾੜੂ ਜਿੰਨੇ ਤੱਕ ਉੱਪਰੋਂ ਬੰਨਿਆ ਹੋਇਆ ਨਾ ਇਕੱਠਾ, ਓਨੇ ਤੱਕ ਹੀ ਸਾਫ ਸਫਾਈ ਦੇ ਕੰਮ ਆਉਂਦਾ ਹੈ। ਤੇ ਜਦੋਂ ਉੱਤੋਂ ਬੰਨਿਆ ਨਹੀਂ ਹੁੰਦਾ, ਉਹ ਆਪ ਕੀ ਬਣ ਜਾਂਦਾ ਹੈ? ਉਹ ਆਪ ਹੀ ਕਚਰਾ ਬਣ ਜਾਂਦਾ ਹੈ। ਹੁਣ ਸੋਚ ਲਓ ਕਿ ਕਚਰਾ ਨਾ ਬਣੋ, ਜੁੜ ਕੇ ਰਹੋ, ਝਾੜੂ ਦਾ ਕੰਮ ਕਰੋ। ਸਫਾਈ ਜੋ ਇਹ ਜਾਤ ਪਾਤ ਦੇ ਲੋਕ, ਇਹ ਵਹਿਮਾਂ ਭਰਮਾਂ ਦੇ ਲੋਕ ਲਿਆਂਦੇ ਆ, ਉਹਨਾਂ ਦੀ ਸਫਾਈ ਕਰੋ। ਇੱਕ ਐਗਜ਼ਾਮਪਲ ਵਿੱਚ ਰਹਿ ਗਈ ਸੀ ਜਦੋਂ ਮੈਂ ਦੱਸ ਰਿਹਾ ਸੀ ਮਧੂ ਮੱਖੀਆਂ ਵਾਲੀ। ਮਧੂ ਮੱਖੀਆਂ ਦਾ ਸ਼ਹਿਦ ਜਦੋਂ ਚੋਣ ਵਕਤ, ਜਦੋਂ ਅਸੀਂ ਉਹਦਾ ਸ਼ਹਿਦ ਕੱਢਣਾ ਹੁੰਦਾ ਹੈ, ਤਾਂ ਕੀ ਕਰਦੇ ਆ? ਦੱਸੋ। ਹੈਂ? ਇੱਕ ਧੂੰਆਂ ਨਹੀਂ ਕਰਦੇ ਆਪਾਂ? ਧੂੰਆਂ ਭਜਾਉਂਦੇ ਸਾਰਿਆਂ ਨਾਲੋਂ ਪਹਿਲਾਂ। ਉਹ ਵੀ ਸਾਡੇ ਸਮਾਜ ਨੂੰ ਗੁਲਾਮ ਬਣਾਉਣ ਲਈ ਇਹ ਕੀ ਕਰਦੇ ਆ? ਧੂੰਆਂ। ਧੂੰਆਂ ਕਾਹਦਾ? ਇਹ ਵਹਿਮਾਂ ਭਰਮਾਂ ਦਾ, ਇਹ ਅੰਧਕਾਰਾਂ ਦਾ, ਇਹ ਸੋਮਵਾਰ, ਮੰਗਲਵਾਰ, ਸ਼ਨੀਵਾਰਾਂ ਦਾ। ਜਿਵੇਂ ਸਾਡੀਆਂ ਬੀਬੀਆਂ ਕਹਿੰਦੀਆਂ ਹੁੰਦੀਆਂ ਸੀ, ਮੰਗਲਵਾਰ ਨੂੰ ਨਹੁੰ ਨਹੀਂ ਕੱਟਣੇ, ਵੀਰਵਾਰ ਨੂੰ ਨਹੁੰ ਨਹੀਂ ਕੱਟਣੇ, ਵਾਲ ਨਹੀਂ ਕਟਾਣੇ।
ਟੂਣਾ ਜਿਹਨੂੰ ਕਹਿ ਦਿੰਦੇ ਆ, ਇਹ ਉਹੀ ਧੂੰਆਂ ਹੈ। ਕਹਿੰਦੇ ਨਾ ਪਾਵਰ, ਸ਼ਹਿਦ ਖੋਹਣਾ ਹੈ ਤਾਂ ਮਧੂਮੱਖੀਆਂ ਤੋਂ ਧੂੰਆਂ ਕਰਨਾ ਪੈਂਦਾ ਹੈ। ਜੇ ਸਾਡੇ ਤੋਂ ਪਾਵਰ ਖੋਹਣੀ ਹੈ, ਇਹਨਾਂ ਨੂੰ ਪਤਾ ਹੈ ਸਾਡੇ ਸਮਾਜ ਦੀ ਸਾਰਿਆਂ ਨਾਲੋਂ ਵੱਧ ਆਬਾਦੀ ਹੈ। ਅਸੀਂ SC, ST, OBC, minority ਲੋਕ 85% ਦੇ ਨੇੜੇ ਆ, 100% ਤੋਂ 85% ਦੇ ਨੇੜੇ ਆ, ਤਾਂ ਫਿਰ ਵੀ ਇਹਨਾਂ ਦਾ ਰਾਜ ਕਿਉਂ ਨਹੀਂ ਹੈ? ਕੋਠੀਆਂ ਕਿੰਨਾਂ ਕੋਲ ਹੈ? ਵੱਡੀਆਂ ਕਾਰਾਂ ਕਿੰਨਾਂ ਕੋਲ ਹੈ? MLA, MP ਕਿਹੜੇ ਸਮਾਜ ਦੇ ਜ਼ਿਆਦਾ? ਜਿਹੜੇ ਸਾਡੇ ਉਹ ਦੋਗਲੇ ਆ ਕਈ, ਉਹਨਾਂ ਦੀ ਗੱਲ ਨਹੀਂ ਕਰਦਾ, ਜ਼ਿਆਦਾ ਕਿੰਨਾਂ ਕੋਲ ਹੈ? ਕਦੇ ਬੈਂਕ 'ਚ ਜਾਈਓ, ਕਦੇ ਸਕੂਲਾਂ 'ਚ ਜਾਈਓ, ਕਦੇ ਹਸਪਤਾਲਾਂ 'ਚ ਜਾਇਓ, ਪਤਾ ਲੱਗੂਗਾ ਕਿਹੜਾ ਸਮਾਜ ਜ਼ਿਆਦਾ ਨੌਕਰੀ ਕਰ ਰਿਹਾ। ਕਦੇ ਦੇਖਿਆ ਕਿ SC ਸਮਾਜ ਦਾ ਇਹ ਡਾਕਟਰ ਹੈ? ਦੇਖਿਆ ਬਾਬਾ, ਇੰਨਾ ਟਾਈਮ ਹੋ ਗਿਆ ਤੁਹਾਨੂੰ, ਜ਼ਿਆਦਾਤਰ ਕਿਹੜੇ ਭਾਈਚਾਰੇ ਦੇ ਹੁੰਦੇ ਆ?
ਬਾਣੀਏ, ਬਕਾਲੀਏ ਵੱਧ ਹੁੰਦੇ।
ਹਾਂ, ਤੇ ਉਹ ਸਾਡਾ ਸਮਾਜ ਦਾ ਕਿੱਥੋਂ ਭਲਾ ਕਰ ਲੈਣਗੇ? ਕਿਉਂਕਿ ਸਾਡੇ ਵਾਲੇ ਪੜ੍ਹਦੇ ਹੀ ਨਹੀਂ। ਇਹ ਉਹੀ ਧੂੰਆਂ ਹੈ, ਇਹ ਜਿਹੜਾ ਮਧੂਮੱਖੀਆਂ ਨੂੰ ਭਜਾਉਣ ਵਕਤ ਧੂੰਆਂ ਕੀਤਾ ਜਾਂਦਾ ਹੈ, ਉਵੇਂ ਹੀ ਸਾਡੇ ਸਮਾਜ ਨੂੰ ਗੁੰਮਰਾਹ ਕਰਨ ਲਈ ਧੂੰਆਂ ਕੀਤਾ ਜਾਂਦਾ ਹੈ, ਕਿਉਂਕਿ ਪਾਵਰ MP, MLA, ਜੱਜ, ਵਕੀਲ, ਅਫਸਰ ਉਹਨਾਂ ਦੇ ਹੈ ਤੇ ਸਾਡੇ ਕੀ ਹੈ? ਸਾਡੇ ਮਜ਼ਦੂਰ। ਰੈਲੀਆਂ ਹੁੰਦੀਆਂ, 100%, 90% ਰੈਲੀਆਂ ਜਿਹੜੀ ਮਰਜ਼ੀ ਪਾਰਟੀ ਦੀ ਹੋਵੇ, ਕੰਮ ਕਾਮਯਾਬ ਸਾਡਾ ਸਮਾਜ ਕਰਦਾ ਹੈ, ਸਾਡਾ SC ਭਾਈਚਾਰਾ ਕਰਦਾ ਹੈ। ਸਾਰੀਆਂ ਜਿੰਨੀਆਂ ਰੈਲੀਆਂ ਕਾਮਯਾਬ ਹੁੰਦੀਆਂ, ਅਗਲੇ ਤਾਂ ਗੱਡੀਆਂ 'ਚ ਇੱਕ ਇੱਕ ਦੋ ਦੋ ਬੰਦੇ ਆਉਂਦੇ, ਸਾਡੇ ਵਾਲੇ ਬੱਸਾਂ ਭਰ ਭਰ ਕੇ ਜਾਂਦੇ ਆ। ਕਿਉਂ? ਤੁਹਾਨੂੰ ਕੁਛ ਨਹੀਂ ਮਿਲਣਾ ਉਹਨਾਂ ਤੋਂ, ਤੁਹਾਡੇ ਘਰ ਉਵੇਂ ਦੇ ਉਵੇਂ ਹੀ ਹੈ। ਜੇ ਤੁਸੀਂ ਆਪਦੇ ਮਹਾਂਪੁਰਸ਼ਾਂ ਦੇ ਪੜ੍ਹੋ ਜੁੜੋ ਸੰਘਰਸ਼ ਕਰੋ ਦੇ ਮਿਸ਼ਨ ਤੇ ਨਾ ਤੁਰ ਪਏ, ਫਿਰ ਲਾਹਨਤ ਹੈ। ਇੱਕ ਵਾਰ ਕਹਿੰਦੇ ਨਾ, ਜਦੋਂ ਪਿਓ ਮਰ ਜਾਂਦਾ ਹੈ, ਮਾਂ ਮਰ ਜਾਂਦੀ ਹੈ, ਕੋਈ ਵੀ।